ਅੱਜ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਇੰਡੀਆ ਦੀ ਅੱਜ ਜਿਹੜੀ ਹੈ ਹੁਸ਼ਿਆਰਪੁਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ ਜਿਸ ਵਿੱਚ ਪੱਤਰਕਾਰਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਆ ਪੱਤਰਕਾਰਾਂ ਦਾ ਇੱਕ ਵਫਦ ਜਿਹੜਾ ਹੈ ਹੁਸ਼ਿਆਰਪੁਰ ਦੇ ਡੀਸੀ ਮੈਡਮ ਸ਼੍ਰੀਮਤੀ ਕੋਮਲ ਮਿੱਤਲ ਨੂੰ ਮਿਲਿਆ ਸਾਡੇ ਨਾਲ ਮੌਜੂਦ ਨੇ ਇਸ ਵੇਲੇ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਪੰਜਾਬ ਇੰਡੀਆ ਦੇ ਪੰਜਾਬ ਪ੍ਰਧਾਨ ਬਲਵੀਰ ਸਿੰਘ ਸੈਣੀ ਜੀ ਆਓ ਗੱਲਬਾਤ ਕਰਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੈਂ ਬਲਵੀਰ ਸਿੰਘ ਸੈਣੀ ਸੂਬਾ ਪ੍ਰਧਾਨ ਦਵਰਕਿੰਗ رپورਟਰ ਐਸੋਸੀਏਸ਼ਨ ਪੰਜਾਬ ਇੰਡੀਆ ਅਸੀਂ ਅੱਜ ਇੱਕ ਮੀਟਿੰਗ ਕੀਤੀ ਪਹਿਲਾਂ ਸਾਰੇ ਪੱਤਰਕਾਰਾਂ ਦੀ ਉਸ ਤੋਂ ਬਾਅਦ ਅਸੀਂ ਆਪਣਾ ਇੱਕ ਮੰਗ ਪੱਤਰ ਲੈ ਕੇ ਮਾਨਯੋਗ ਡੀਸੀ ਕੋਮਲ ਮਿੱਤਲ ਜੀ ਨੂੰ ਮਿਲੇ ਹਾਂ ਉਹਨਾਂ ਨੇ ਸਾਡੇ ਮੰਗ ਪੱਤਰ ਤੇ ਬੜੇ ਵਿਸਥਾਰ ਸਹਿਤ ਉਹਨਾਂ ਨਾਲ ਸਾਡੀ ਚਰਚਾ ਹੋਈ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜੀਆਂ ਉਹਨਾਂ ਦੇ ਲੈਵਲ ਤੇ ਮੰਨਣ ਵਾਲੀਆਂ ਮੰਗਾਂ ਹੋਣਗੀਆਂ ਉਹ ਤੁਰੰਤ ਲਾਗੂ ਕਰਨਗੇ ਤੇ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਨਾਲ ਜਾਂ ਵਿਭਾਗ ਨਾਲ ਹੋਣਗੀਆਂ ਉਹਨਾਂ ਨੂੰ ਉਹ ਸਾਡਾ ਮੰਗ ਪੱਤਰ ਭੇਜਣਗੇ ਤੇ ਉਹ ਉਹਦੇ ਤੇ ਕਾਰਵਾਈ ਕਰਨ ਲਈ ਉਹ ਆਪਣੀ ਪੂਰੀ ਹੋਰ ਸਪਸ਼ਟ ਕਰਨਗੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਹੀ ਅਸੀਂ ਅੱਜ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਇੱਕ ਆਪਣੇ ਬਣਾਏ ਹੋਏ ਜਿਹੜੇ ਜਥੇਬੰਦੀ ਵੱਲੋਂ ਆਈ ਕਾਰਡ ਉਹ ਅਸੀਂ ਅੱਜ ਇਸ਼ੂ ਕੀਤੇ ਆ ਤੋਂ ਸਾਰੇ ਸਾਥੀਆਂ ਦੇ ਅਸੀਂ ਇੱਥੇ ਮੀਟਿੰਗ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਧੰਨਵਾਦ ਕਰਦੇ ਆਂ ਤੇ ਸਾਰੇ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆਂ ਕਿ ਕਿਸੇ ਵੀ ਪੱਤਰਕਾਰ ਨੂੰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆਵੇਗੀ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ ਤੇ ਸਰ ਮੁੱਖ ਮੰਤਰੀ ਜੀ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਉਹ ਜਿਹੜੀਆਂ ਪੱਤਰਕਾਰਾਂ ਨਾਲ ਰਿਲੇਟਡ ਮੰਗਾਂ ਅਸੀਂ ਮਾਨਯੋਗ ਡੀਸੀ ਸਾਹਿਬ ਰਾਹੀਂ ਭੇਜ ਰਹੇ ਆਂ ਉਹਨਾਂ ਨੂੰ ਤੁਰੰਤ ਲਾਗੂ ਕਰਨ ਦੀ ਕਿਰਪਾਤਾ ਕਰਨ ਜਿਸ ਤਰ੍ਹਾਂ ਨਾਲ ਸਰ ਅੱਜ ਪੱਤਰਕਾਰਾਂ ਦਾ ਵਾਪਤ ਇਕੱਠਾ ਹੋਇਆ ਹੈ ਕੀ ਅੱਜ ਜਿਹੜਾ ਆ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਕੋਈ ਨਵੇਂ ਯੂਨਿਟ ਦੀ ਵੀ ਗਠਨ ਕੀਤਾ ਗਿਆ ਉਹਨਾਂ ਦਾ ਨਵੇਂ ਯੂਨਿਟ ਅਸੀਂ ਬਲੋਵਾਲ ਦਾ ਜਿਹੜਾ ਨਵਾਂ ਯੂਨਿਟ ਹੈਗਾ ਉਹਦਾ ਵੀ ਗਠਨ ਕੀਤਾ ਤੇ ਉਹਦੀਆਂ ਜੜੀਆਂ ਉਹ ਤੇਦਾਰੀਆਂ ਉਹ ਅਸੀਂ ਬਾਅਦ ਵਿੱਚ ਮੀਟਿੰਗ ਤੋਂ ਬਾਅਦ ਅਸੀਂ ਇਸ ਪਰ ਪ੍ਰੈਸ ਕਾਨਫਰੰਸ ਤੋਂ ਬਾਅਦ ਅਸੀਂ ਕਰਾਂਗੇ ਤੇ ਇਸੇ ਤਰ੍ਹਾਂ ਹੀ ਅਸੀਂ ਇੱਕ ਨਵਾਂ ਯੂਨਿਟ ਜਿਹੜਾ ਹੈਗਾ ਗੜਦੀਵਾਲ ਵੀ ਬਣਾਉਣ ਜਾ ਰਹੇ ਹਾਂ ਹੌਲੀ ਹੌਲੀ ਜਿਵੇਂ ਜਿਵੇਂ ਸਾਡੇ ਸਾਥੀਆਂ ਨੂੰ ਚੇਤਨਤਾ ਸਾਡੀ ਉਹਨਾਂ ਦੇ ਪੱਧਰ ਵਧੇਗਾ ਇਸੇ ਤਰ੍ਹਾਂ ਹੀ ਅਸੀਂ ਹੋਰ ਵੀ ਯੂਨਿਟ ਬਣਾਉਣ ਦੀ ਕੋਸ਼ਿਸ਼ ਕਰਾਂਗੇ ਏ ਹਨ ਬਲਵੀਰ ਸਿੰਘ ਸੈਣੀ ਜੀ ਦਾ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਇਸ ਵੇਲੇ ਸਾਡੇ ਨਾਲ ਪੰਜਾਬ ਦੇ ਚੇਅਰਮੈਨ ਜਸਵਿੰਦਰ ਸਿੰਘ ਯਾਦਵੀ ਮੌਜੂਦ ਹਨ ਆਓ ਗੱਲਬਾਤ ਕਰਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਹਾਂਜੀ ਸਸ ਸੱਸੀ ਗੱਲ ਜੀ ਸਸ ਗੱਲ ਜੀ ਇਹ ਬਹੁਤ-ਬਹੁਤ ਮਿਹਰਬਾਨੀ ਅੱਜ ਦੀ ਜੋ ਮੀਟਿੰਗ ਹੈ ਬਹੁਤ ਹੀ ਸਫਲਤਾਪੂਰਵ ਸੰਪਨ ਹੋਈ ਹੈ ਔਰ ਇਸ ਦੇ ਵਿੱਚ ਜੋ ਵਿਚਾਰ ਹੋਏ ਹਨ ਉਸ ਦੇ ਨਾਲ ਸਾਰੇ ਪੱਤਰਕਾਰ ਸਹਿਮਤ ਹਨ ਔਰ ਜੇ ਕਿਸੇ ਪੱਤਰਕਾਰ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਉਹ ਬਕਾਇਦਾ ਪੰਜਾਬ ਪ੍ਰਧਾਨ ਨੂੰ ਜਾਂ ਜਿਹੜੇ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਅਧਿਕਾਰੀ ਬੈਠਿਆ ਹਨ ਉਹਨਾਂ ਨੂੰ ਇਮੀਡੀਏਟਲੀ ਪਹਚਾਓ ਖਬਰ ਤਾਂ ਕਿ ਉਹਦੇ ਉੱਤੇ ਐਕਸ਼ਨ ਲਿਆ ਜਾ ਸਕੇ ਸੋ ਅੱਜ ਇੱਕ ਹੋਰ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਕੁਝ ਪੱਤਰਕਾਰਾਂ ਨੂੰ ਕੁਝ ਪ੍ਰੋਬਲਮਸ ਟੈਕਨੀਕਲੀ ਆ ਰਹੀਆਂ ਹਨ ਉਸ ਦੇ ਵਾਸਤੇ ਅਸੀਂ ਇਹ ਸੋਚਿਆ ਕਿ ਵੈਬਿਨਾਰ ਵੀ ਲਗਾਈਏ ਔਰ ਵਰਚੁਅਲ ਮੀਟਿੰਗਸ ਵੀ ਕਰਨ ਦਾ ਅਸੀਂ ਜੋ ਉਪਰਾਲਾ ਕੀਤਾ ਹੈ ਜਲਦੀ ਹੀ ਪਲਾਹਾ ਸਾਹਿਬ ਵੀ ਇਸ ਦੇ ਉੱਤੇ ਕੰਮ ਕਰ ਰਹੇ ਹਨ ਔਰ ਜਲਦੀ ਹੀ ਪੱਤਰਕਾਰਾਂ ਨੂੰ ਬਹੁਤ ਅੱਛੀ ਅਸੀਂ ਟ੍ਰੇਨਿੰਗ ਦੇਵਾਂਗੇ ਕਿ ਜਿਹੜੀਆਂ ਵੀ ਦਿੱਕਤਾਂ ਉਹਨਾਂ ਨੂੰ ਚਾਹੇ ਉਹ ਫੇਸਬੁਕ ਦੇ ਉੱਤੇ ਹੋਣ YouTube ਤੇ ਹੋਣ ਜਾਂ ਉਹਨਾਂ ਦੇ ਵੈਬ ਚੈਨਲਸ ਦੇ ਉੱਤੇ ਹੋਣ ਜਾਂ ਅਖਬਾਰਾਂ ਦੇ ਨਾਲ ਜਿਹੜੇ ਪੱਤਰਕਾਰ ਕੰਮ ਕਰ ਰਹੇ ਹਨ ਉਹਨਾਂ ਨੂੰ ਕੋਈ ਦਿੱਕਤਾਂ ਆ ਰਹੀਆਂ ਅਸੀਂ ਕੋਸ਼ਿਸ਼ ਕਰਾਂਗੇ ਕਿ ਹਫ਼ਤੇ ਦੀ ਹਫ਼ਤੇ ਅਗਰ ਕੋਈ ਦਿੱਕਤ ਹੋਈ ਜਾਂ 15 ਦਿਨਾਂ ਚ ਇੱਕ ਵਾਰੀ ਜਾਂ ਮਹੀਨੇ ਚ ਇੱਕ ਵਾਰੀ ਜਿਸ ਤਰ੍ਹਾਂ ਵੀ ਯੋਗ ਸਮਝੇਦੇ ਹੋਏ ਸਾਰੇ ਮੈਂਬਰ ਉਸੇ ਤਰ੍ਹਾਂ ਦੇ ਨਾਲ ਅਸੀਂ ਇਹ ਮੀਟਿੰਗਾਂ ਕਰਿਆ ਕਰਾਂਗੇ ਰਾਤ ਦਾ ਟਾਈਮ ਅਸੀਂ ਡਿਸਾਈਡ ਕਰਨ ਦਾ ਸੋਚਿਆ ਕਿਉਂਕਿ ਉਸ ਵੇਲੇ ਪੱਤਰਕਾਰ ਸਾਰੇ ਫ੍ਰੀ ਹੋ ਜਾਂਦੇ ਦਿਨ ਵੇਲੇ ਸਾਰੇ ਪੱਤਰਕਾਰ ਕਿਤੇ ਨਾ ਕਿਤੇ ਬਿਜ਼ੀ ਹੁੰਦੇ ਹਨ ਸੋ ਜਲਦੀ ਹੀ ਮੀਟਿੰਗ ਕਰਕੇ ਇੱਕ ਉਹੋ ਜਿਹਾ ਟਾਈਮ ਜਿਹੜਾ ਆ ਉਹ ਪਾਤਾ ਜਾਏਗਾ ਉਸ ਦੇ ਵਿੱਚ ਬਕਾਇਦਾ ਅਸੀਂ ਲਿੰਕ ਭੇਜਾਂਗੇ ਔਰ ਪਾਸਵਰਡ ਵੀ ਉਹਦੇ ਵਿੱਚ ਹੀ ਹੋਏਗਾ ਉਸ ਦਿਨ ਦੀ ਮੀਟਿੰਗ ਦਾ ਜਿਸ ਦਿਨ ਵੀ ਮੀਟਿੰਗ ਹੋਏਗੀ ਉਸ ਦਿਨ ਸਾਰੇ ਕੋਸ਼ਿਸ਼ ਕਰਿਓ ਕਿ ਜਰੂਰ ਜੁਆਇਨ ਕਰਿਓ ਉਸ ਨੂੰ ਕਿਉਂਕਿ ਉਹਦੇ ਸਿੱਖਣ ਨੂੰ ਬਹੁਤ ਕੁਝ ਮਿਲੇਗਾ ਹਾਂ ਸਰ ਜਿਸ ਤਰ੍ਹਾਂ ਜੇਕਰ ਕੋਈ ਪੱਤਰਕਾਰ ਸਾਥੀ ਐਸੋਸੀਏਸ਼ਨ ਨਾਲ ਜੁੜਨਾ ਚਾਹੁੰਦਾ ਤੇ ਉਹਦੇ ਲਈ ਉਹ ਕਿਸ ਤਰ੍ਹਾਂ ਨਾਲ ਤੁਹਾਡੇ ਨਾਲ ਸੰਪਰਕ ਕਰੇ ਜੀ ਬਿਲਕੁਲ ਜੀ ਜਿਸ ਤਰ੍ਹਾਂ ਬਹੁਤ ਅੱਛਾ ਸਵਾਲ ਤੁਹਾਡਾ ਔਰ ਤੁਸੀਂ ਹੁਣੇ ਜਿਸ ਤਰ੍ਹਾਂ ਸੈਣੀ ਸਾਹਿਬ ਨੂੰ ਵੀ ਸਵਾਲ ਕੀਤਾ ਕਿ ਯੂਨਿਟ ਜੋ ਹੈ ਹੋਰ ਵੀ ਬਣਾਏ ਹਨ ਕੁਝ ਯੂਨਿਟ ਉਹਨਾਂ ਨੇ ਦੱਸ ਦਿੱਤੇ ਇਸੇ ਤਰ੍ਹਾਂ ਮੇਰੀ ਦਿਵਾਨਾ ਹੀ ਨਾ ਹੋਣੇ ਗੱਲ ਹੋ ਰਹੀ ਸੀ ਕਿ ਇੱਕ ਆਦਮਪੁਰ ਤੋਂ ਵੀ ਇੱਕ ਵੱਖਰਾ ਹੋਰ ਯੂਨਿਟ ਤਿਆਰ ਕਰ ਰਹੇ ਹਾਂ ਅਸੀਂ ਹਾਲਾਂਕਿ ਪਹਿਲਾਂ ਆਦਮਪੁਰ ਤੋਂ ਜਿਹੜਾ ਯੂਨਿਟ ਹੈ ਉਹ ਜਲੰਧਰ ਯੂਨਿਟ ਦੇ ਅੰਡਰ ਹੀ ਕੰਮ ਕਰ ਰਿਹਾ ਸੀ ਲੇਕਿਨ ਆਦਮਪੁਰ ਤੋਂ ਕੁਝ ਹੋਰ ਨਿਯੁਕਤੀਆਂ ਅਸੀਂ ਕਰਨ ਜਲਦੀ ਜਾ ਰਹੇ ਹਾਂ ਤੁਹਾਡਾ ਸਵਾਲ ਕਿ ਪੱਤਰਕਾਰ ਅਗਰ ਨਾਲ ਜੁੜਨਾ ਚਾਹੁੰਦਾ ਐਸੋਸੀਏਸ਼ਨ ਦੇ ਉਹ ਬਿਲਕੁਲ ਆਪਣੇ ਜੋ ਵੀ ਸਾਡੀਆਂ ਰਿਕੁਆਇਰਮੈਂਟਸ ਹੈਗੀਆਂ ਉਹ ਸੱਚੀ ਮੁੱੱਚੀ ਪੱਤਰਕਾਰ ਹੋਵੇ ਪਹਿਲੀ ਗੱਲ ਸਭ ਤੋਂ ਵੱਡੀ ਕੰਡੀਸ਼ਨ ਇਹ ਹੈ ਸਾਡੀ ਕਿ ਇਹ ਨਹੀਂ ਕਿ ਸਿਰਫ ਉਹਨੇ ਆਪਣਾ ਕਾਰਡ ਦਿਖਾਉਣਾ ਜਾ ਕੇ ਕਿਉਂਕਿ ਇਸ ਤਰ੍ਹਾਂ ਕੋਈ ਵੀ ਅਲਾਉਡ ਨਹੀਂ ਕਰੇਗਾ ਬਕਾਇਦਾ ਇੰਡੀਆ ਲੈਵਲ ਦੇ ਉੱਤੇ ਸਾਰੀ ਸੰਸਥਾ ਕੰਮ ਕਰ ਰਹੀ ਹੈ ਸੋ ਪੱਤਰਕਾਰ ਅਸਲੀ ਹੋਵੇ ਉਹ ਆਪਣੇ ਡਾਕੂਮੈਂਟਸ ਦਿਖਾਵੇ ਜਾਂ ਸਾਡੀ ਜਿਹੜੀ ਸਕਰੀਨਿੰਗ ਕਮੇਟੀ ਹੈ ਉਹ ਪਹਿਲਾਂ ਚੈੱਕ ਕਰੇਗੀ ਕਿ ਵਕਾਇ ਹੀ ਉਹ ਕੁਝ ਟਾਈਮ ਤੋਂ ਕਰ ਰਿਹਾ ਪੱਤਰਕਾਰੀ ਜਾਂ ਇਹ ਤਾਂ ਨਹੀਂ ਕਿ ਸਿਰਫ ਕਾਰਡ ਲੈਣ ਵਾਸਤੇ ਪੱਤਰਕਾਰੀ ਦੇ ਰੂਪ ਦੇ ਵਿੱਚ ਆਉਣਾ ਚਾਹੁੰਦਾ ਹੈ ਉਹਨੂੰ ਜੁਆਇਨ ਨਹੀਂ ਕਰਨ ਦਿੱਤਾ ਜਾਏਗਾ ਉਸ ਤਰ੍ਹਾਂ ਉਹ ਸਾਡੀ ਸੰਸਥਾ ਦੇ ਨਾਲ ਉਹ ਜੁੜ ਸਕਦਾ ਬਹੁਤ ਬਹੁਤ ਧੰਨਵਾਦ ਜੀ ਇਸ ਹਨ ਜਸਵਿੰਦਰ ਸਿੰਘ ਆਜ਼ਾਦ ਜੀ ਜਿਨ੍ਹਾਂ ਨੇ ਜਿਹੜੀ ਅੱਜ ਜਾਣਕਾਰੀ ਦਿੰਦਿਆਂ ਆਏ ਪੱਤਰਕਾਰਾਂ ਦੇ ਵਫਤ ਦੇ ਵਿਚਕਾਰ ਜਾਣਕਾਰੀ ਦਿੱਤੀ ਹੈ ਧੰਨਵਾਦ ਜੀ